ਸਮਾਨ ਤਾਂ ਪੁੱਛੋ ਨਾ ਜੀ, ਆਸਮਾਨ ਨੂੰ ਛੂੰਹਦੇ ਨੇ। ਨਾਰਮਲੀ ਜਿਹੜੀ ਆਪਣੀ ਕੋਲਡ ਡਰਿੰਕ ਦੀ ਬੋਤਲ 20 ਰੁਪਏ ਦੀ ਥੱਲੇ ਮਿਲਦੀ ਹੈ ਨਾ, ਤੇ ਇੱਥੇ ਮਤਲਬ 60-70 ਦੀ ਉਹੀ ਦਿੰਦੇ ਨੇ। ਪਾਣੀ ਦੀ ਬੋਤਲ ਜਿਹੜੀ 20 ਰੁਪਏ ਦੀ ਆਪਾਂ ਨੂੰ ਥੱਲੇ ਮਿਲਦੀ ਆ, ਉਹੀ ਪਾਣੀ ਦੀ ਬੋਤਲ ਇਹ 80 ਤੋਂ 100 ਰੁਪਏ ਦੀ ਦਿੰਦੇ ਨੇ ਨਾ। ਹਜੇ ਨਾ ਉੱਪਰ ਅਸੀਂ ਵੇਟ ਹੀ ਕਰ ਰਹੇ ਸੀ ਤੇ ਇੱਕੋ ਦਮ ਹੀ ਮੌਸਮ ਵਿਗੜ ਗਿਆ। ਮੈਨੂੰ ਲੱਗਦਾ ਉੱਪਰ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਸੀਗੀ ਤੇ ਬਾਰਿਸ਼ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਥੱਲੇ ਉਤਰ ਕੇ ਆ ਗਏ ਹਾਂ। ਉਲਟੀਆਂ ਵਗੈਰਾ, ਵੋਮਿਟ ਵਗੈਰਾ ਲੱਗ ਗਈ ਤੇ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਇਹਨਾਂ ਦੇ ਨਾਲ ਹੀ ਰਹਿਣਾ ਪਿਆ, ਵੇਟ ਕਰਨੀ ਪਈ। ਤਾਂ ਮਤਲਬ ਇਹ ਚੀਜ਼ ਹੈ ਕਿ ਜੇ ਤੁਸੀਂ ਆਉਂਦੇ ਹੋ ਤਾਂ ਆਪਣੀ ਮੈਡੀਸਿਨ ਵਗੈਰਾ ਪ੍ਰੋਪਰ ਨਾਲ ਲੈ ਕੇ ਆਓ, ਕਿਉਂਕਿ ਕੋਈ ਨਹੀਂ ਪਤਾ ਹੈਲਦੀ ਬੰਦੇ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਆ ਸਕਦਾ। ਜਿਹੜਾ ਨੈਚੁਰਲ ਵਿਊ ਹੈ ਤੁਹਾਨੂੰ ਗੋਬਿੰਦ ਧਾਮ ਦੇ ਬਿਲਕੁਲ ਲਾਗੇ ਦੇਖਣ ਨੂੰ ਮਿਲੂਗਾ। ਜਦੋਂ ਤੁਸੀਂ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਟਰੈਕਿੰਗ ਸ਼ੁਰੂ ਕਰਦੇ ਹੋ ਤਾਂ ਇੱਦਾਂ ਦਾ ਜਿਹੜਾ ਬੈਸਟ ਵਿਊ ਹੈ, ਬਹੁਤ ਸੋਹਣਾ ਵਿਊ ਹੈ, ਤੁਹਾਨੂੰ ਬਿਲਕੁਲ ਉਹਦੇ ਲਾਗੇ ਦੇਖਣ ਨੂੰ ਮਿਲੇਗਾ। ਪਹਿਲਾਂ ਤੁਹਾਨੂੰ ਮੇਰੇ ਵੀ ਥੋੜ੍ਹੀ ਜਿਹੀ ਗੋਡੇ 'ਚ ਪੇਨ ਵਗੈਰਾ ਸੀ ਤੇ ਉਸ ਕਰਕੇ ਮੈਂ ਵੀ ਮਾਲਿਸ਼ ਵਗੈਰਾ ਕਰਾਈ ਤੇ ਪੇਨ ਕਿਲਰ ਵਗੈਰਾ ਲਈਆਂ ਨੇ ਇੱਕ ਦੋ। ਤੇ ਬਿਲਕੁਲ ਅਗਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇੱਥੋਂ ਨਿਸ਼ੁਲਕ ਮੈਡੀਸਨ ਲੈ ਸਕਦੇ ਹੋ। ਹਾਂਜੀ ਸੰਗਤ ਜੀ, ਫਿਲਹਾਲ ਆਪਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਤੇ ਪ੍ਰਸ਼ਾਦਾ ਪਾਣੀ ਲੰਗਰ ਛਕ ਲਿਆ। ਤੇ ਲੰਗਰ ਦੇ ਵਿੱਚ ਇੱਥੋਂ ਤੁਹਾਨੂੰ ਮਿਲਦੀ ਹੈ ਜੀ ਖਿਚੜੀ ਤੇ ਨਾਲ ਮਿਲਦਾ ਹੈ ਚਾਹ ਦਾ ਲੰਗਰ, ਕਿਉਂਕਿ ਖਿਚੜੀ ਲਾਈਟ ਹੁੰਦੀ ਹੈ, ਟਰੈਕਿੰਗ ਵਗੈਰਾ ਕਰਦੇ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਦਿੱਕਤ ਨਹੀਂ ਆਉਂਦੀ। ਤੇ ਤੁਸੀਂ ਲੰਗਰ ਛਕਣਾ ਹੋਵੇ ਤਾਂ ਖਿਚੜੀ ਦਾ ਲੰਗਰ ਇੱਥੋਂ ਛਕ ਸਕਦੇ ਹੋ। ਤੇ ਹੁਣ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਆਪਾਂ ਪਹੁੰਚੇ ਜੀ ਵਾਪਸੀ ਚਾਲੇ। ਤੇ ਵਾਪਸੀ ਚਾਲੇ ਦੇ ਦੌਰਾਨ ਪਹਿਲਾਂ ਆਪਾਂ ਪੌੜੀਆਂ ਥਾਣੀ ਆਏ ਸੀ ਤੇ ਹੁਣ ਆਪਾਂ ਦੂਸਰੇ ਰਸਤੇ ਥਾਣੀ ਜਾਵਾਂਗੇ। ਲੋ ਜੀ ਸੰਗਤ ਜੀ, ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਹੁਣ ਆਪਾਂ ਪਾਉਣ ਲੱਗੇ ਜੀ ਵਾਪਸੀ ਚਾਲੇ। ਪਹਿਲਾਂ ਆਪਾਂ ਪੌੜੀਆਂ ਵਾਲੀ ਸਾਈਡ ਤੋਂ ਆਏ ਸੀ, ਬਟ ਹੁਣ ਆਪਾਂ ਦੂਸਰਾ ਰਸਤਾ ਚੁਣਿਆ ਹੈ ਟਰੈਕਿੰਗ ਕਰਕੇ, ਜਿਹੜਾ ਪਲੇਨ ਰਸਤਾ ਹੈ ਤੇ ਉੱਧਰ ਦੀ ਜਾਵਾਂਗੇ। ਇੱਧਰ ਜੀ ਸ਼ਾਇਦ ਉਹਦੇ ਟਾਈਮ ਤਾਂ ਜ਼ਿਆਦਾ ਕੰਜ਼ਿਊਮ ਹੁੰਦਾ, ਬਟ ਹੁਣ ਇੱਕ ਵਾਰੀ ਇਸ ਸਾਈਡ ਥਾਣੀ ਜਾ ਕੇ ਟਰਾਈ ਕਰਦੇ ਹਾਂ ਕਿ ਪਹਿਲਾਂ ਸਾਨੂੰ ਅਪਰੋਕਸੀਮੇਟ ਪੌੜੀਆਂ ਥਾਣੀ ਮੰਨ ਕੇ ਚਲੋ 40-45 ਮਿੰਟ ਹੀ ਲੱਗੇ ਸੀਗੇ, ਤੇ ਇੱਧਰ ਦੀ ਦੇਖਦੇ ਹਾਂ ਕਿੰਨਾ ਕੁ ਟਾਈਮ ਕੰਜ਼ਿਊਮ ਹੁੰਦਾ। ਤੇ ਫਿਲਹਾਲ ਅਸੀਂ ਇਹ ਵਾਲਾ ਰਸਤਾ ਚੂਜ਼ ਕੀਤਾ ਤੇ ਸਾਡੇ ਵਾਲੇ ਬੰਦੇ ਪਿੱਛੇ ਆਉਂਦੇ ਪਏ ਨੇ ਤੇ ਆਉਂਦੇ ਨੇ ਤੇ ਪ੍ਰੋਪਰ ਅਸੀਂ ਜਿਹੜੀ ਟਰੈਕਿੰਗ ਹੈ ਇਹਦੀ ਸ਼ੁਰੂਆਤ ਕਰਦੇ ਹਾਂ। ਤੇ ਜੇਕਰ ਗੱਲ ਕਰਾਂ ਦਰਸ਼ਨ ਦੀਦਾਰਿਆਂ ਦੀ ਤਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਬਹੁਤ ਵਧੀਆ ਸਾਨੂੰ ਦਰਸ਼ਨ ਹੋਏ ਨੇ। ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ, ਉਹਨਾਂ ਦੀ ਕਿਰਪਾ ਸਦਕਾ ਅਸੀਂ ਇਸ ਤਪ ਸਥਾਨ 'ਤੇ ਪਹੁੰਚੇ ਤੇ ਅੱਗੇ ਵੀ ਗੁਰੂ ਮਹਾਰਾਜ ਕਿਰਪਾ ਕਰਨਗੇ। ਲੋ ਜੀ, ਅਸੀਂ ਟੋਟਲ 6 ਜਾਣੇ ਸੀਗੇ ਤੇ ਜਿਨ੍ਹਾਂ ਵਿੱਚੋਂ 3 ਜਾਣੇ ਕਹਿੰਦੇ ਅਸੀਂ ਪੌੜੀਆਂ ਵੱਲ ਦੀ ਜਾਣਾ ਤੇ ਅਸੀਂ 3 ਜਾਣੇ ਇਸ ਦੂਸਰੀ ਸਾਈਡ ਥਾਣੀ ਜਾਵਾਂਗੇ। ਤੇ ਹੁਣ ਦੇਖਦੇ ਹਾਂ ਕਿ ਕਿਹੜੀ ਸਾਈਡ ਥਾਣੀ ਕੌਣ ਪਹਿਲਾਂ ਪਹੁੰਚਦਾ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਆਪਾਂ ਅਮਨ ਜਦੋਂ ਪੌੜੀਆਂ ਵੱਲ ਦੀ ਗਏ ਸੀ ਅਪਰੋਕਸੀਮੇਟ ਮਤਲਬ 45 ਕੁ ਮਿੰਟ ਲੱਗੇ ਨਾ ਆਪਾਂ ਨੂੰ।
ਆਏ ਆ ਜਦੋਂ?
ਹਾਂ, ਆਏ ਆ।
45 ਤੋਂ ਵੀ ਘੱਟ ਹੀ ਲੱਗੇ।
ਹਾਂ, ਮਤਲਬ 45 ਤੋਂ ਘੱਟ ਲੱਗੇ ਨੇ। ਤੇ ਇੱਧਰ ਦੀ ਦੇਖਦੇ ਆਪਾਂ ਨੂੰ ਕਿੰਨਾ ਟਾਈਮ ਲੱਗਦਾ ਕਿ ਆਪਾਂ ਉਹਨਾਂ ਤੋਂ ਪਹਿਲਾਂ ਪਹੁੰਚਦੇ ਹਾਂ।
ਜਾਂਦੇ ਹੋਏ ਹਾਂ ਵੈਸੇ ਘੱਟ ਹੀ ਲੱਗੂਗਾ, ਕਿਉਂਕਿ ਹੁਣ ਤਾਂ ਆਪਾਂ ਉਤਰਨਾ ਹੀ ਹੈ। ਤੇ ਫਿਲਹਾਲ ਜਦੋਂ ਅਸੀਂ ਆਏ ਸੀ ਉਦੋਂ ਬਾਰਿਸ਼ ਹੈ ਨਹੀਂ ਸੀ, ਹਨਾ, ਤੇ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਕੋਸ਼ਿਸ਼ ਇਹੀ ਰਹੂ ਕਿ ਬਾਰਿਸ਼ ਤੋਂ ਪਹਿਲਾਂ ਪਹਿਲਾਂ ਆਪਾਂ ਥੱਲੇ ਉਤਰ ਜਾਈਏ।
ਸਾਡੇ ਕੁਝ ਕੁ ਬੰਦਿਆਂ ਨੇ ਪਲਾਨ ਖਰਾਬ ਕਰਤਾ ਸਾਡਾ ਜਿਹੜਾ ਅਸੀਂ ਜਾਣ ਦਾ ਸੀਗਾ।
ਔਰ ਹੋਰ ਯਾਰ ਬਹੁਤ ਬਹੁਤ ਵਧੀਆ ਪਲਾਨ ਸੀ ਆਪਣਾ, ਕਿਉਂਕਿ ਅਸੀਂ ਨਾ ਜਦੋਂ ਦਰਸ਼ਨ ਦੀਦਾਰੇ ਕਰਕੇ 9 ਵਜੇ ਅਸੀਂ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਅਪਰੋਕਸੀਮੇਟ ਅਸੀਂ 2 ਤੋਂ 2.5 ਘੰਟੇ ਉਹਨਾਂ ਦੀ ਵੇਟ ਕੀਤੀ ਤੇ ਉਹੀ 2 ਤੋਂ 2.5 ਘੰਟੇ ਦੇ ਵਿੱਚ ਅਸੀਂ ਲਗਭਗ ਥੱਲੇ ਲਾਗੇ ਲੱਗ ਜਾਣਾ ਸੀਗਾ ਤੇ ਉਹਨਾਂ ਦੇ ਚੱਕਰ 'ਚ ਸਾਨੂੰ ਉਹਦੇ ਵੇਟ ਕਰਨ ਦੇ ਚੱਕਰ 'ਚ ਖੜਨਾ ਪਿਆ। ਤੇ ਹੈਂ ਹਾਂ, ਸੰਗਤ ਬਿਲਕੁਲ, ਸੰਗਤ ਹਜੇ ਵੀ ਆ ਰਹੀ ਹੈ ਤੇ ਉੱਤੋਂ ਬਾਰਿਸ਼, ਮੌਸਮ ਵੀ ਖਰਾਬ ਹੋ ਚੁੱਕਿਆ।
ਸੰਗਤ ਹਜੇ ਵੀ ਆ ਰਹੀ ਹੈ, ਸੰਗਤ ਹਜੇ ਵੀ ਆ ਰਹੀ ਹੈ।
ਤੇ ਚਲੋ ਸੰਗਤ ਜੀ, ਪਹੁੰਚਦੇ ਹਾਂ ਆਪਾਂ ਹੌਲੀ ਹੌਲੀ। ਲਓ ਜੀ, ਆਉਂਦੇ ਹੋਏ ਅਸੀਂ ਆਏ ਹਾਂ ਇਸ ਰਸਤੇ ਥਾਣੀ ਤੇ ਇਸ ਰਸਤੇ ਥਾਣੀ ਮੈਨੂੰ ਲੱਗਦਾ ਸਿਰਫ ਸਾਨੂੰ 10 ਕੁ ਮਿੰਟ ਹੀ ਲੱਗੇ ਆ, ਕਿਉਂਕਿ ਅਸੀਂ ਭੱਜ ਭੱਜ ਕੇ ਆਏ ਹਾਂ। ਰੇੜ ਦੇ ਉੱਤੋਂ ਆਰਾਮ ਨਾਲ ਭੱਜ ਕੇ ਅਸੀਂ ਆ ਸਕਦੇ ਹਾਂ। ਚੜ੍ਹਨਾ ਔਖਾ ਹੈ ਪਰ ਉਤਰਨਾ ਇਸ ਚੜ੍ਹਾਈ ਤੋਂ ਸੌਖਾ ਹੈ, ਕਿਉਂਕਿ ਆਰਾਮ ਨਾਲ ਤੁਸੀਂ ਭੱਜ ਕੇ ਆ ਸਕਦੇ ਹੋ। ਤੇ ਉਧਰ ਸਾਡੇ ਵਾਲੇ ਜਿਹੜੇ ਤਿੰਨ ਬੰਦੇ ਸੀਗੇ ਨਾ, ਉਹ ਕਹਿੰਦੇ ਸੀ ਅਸੀਂ ਪੌੜੀਆਂ ਦੇ ਰਾਹੀਂ ਆਵਾਂਗੇ ਤੇ ਹਜੇ ਉਹ ਮੈਨੂੰ ਲੱਗਦਾ ਅੱਧ 'ਚ ਹੀ ਫਿਰਦੇ ਪਏ ਨੇ, ਅਸੀਂ ਥੱਲੇ ਪਹੁੰਚ ਵੀ ਚੱਲੇ। ਮਤਲਬ ਜੇ ਤੁਸੀਂ ਟਰੈਕਿੰਗ ਦੇ ਦੌਰਾਨ ਉੱਪਰ ਜਾ ਰਹੇ ਹੋ ਤਾਂ ਪੌੜੀਆਂ ਮੇਰੇ ਅਕੋਰਡਿੰਗ ਬੈਸਟ ਨੇ, ਕਿਉਂਕਿ ਸਵੇਰੇ ਸਾਨੂੰ ਨੀਅਰ ਅਬਾਊਟ 35 ਤੋਂ 40 ਮਿੰਟ ਲੱਗੇ ਸੀ ਪੌੜੀਆਂ ਥਾਣੀ ਜਾਣ ਨੂੰ। ਅਗਰ ਤੁਸੀਂ ਇਸ ਰਾਹ ਥਾਣੀ ਜਾਂਦੇ ਹੋ ਤਾਂ ਇਸ ਰਾਹ ਥਾਣੀ ਲਗਭਗ ਤੁਹਾਨੂੰ ਘੰਟਾ, ਸਵਾ ਘੰਟਾ, ਡੇਢ ਘੰਟਾ ਵੀ ਲੱਗ ਸਕਦਾ। ਔਰ ਉਤਰਨ ਦੇ ਵਿੱਚ ਇਹ ਰਾਹ ਬਿਲਕੁਲ ਵਧੀਆ ਹੈ, ਹੈ ਨਾ। ਮੈਂ ਕਿਹਾ ਉਤਰਨ ਲਈ ਆਹ ਵਾਲਾ ਰਸਤਾ ਹੈ,
ਚਲ ਬਾਬੇ ਦੀ ਮਿਹਰ ਨਾਲ ਫੇਰ ਵੀ ਤੀਜੀ ਵਾਰੀ ਆ ਗਏ, ਐਕਸਪੀਰੀਅੰਸ ਹੋ ਗਿਆ ਫੇਰ ਵੀ ਯਾਰ ਹਰ ਇੱਕ ਚੀਜ਼ ਦਾ।
ਹਾਂ, ਮਤਲਬ ਚੜ੍ਹਨ ਵਾਸਤੇ ਪੌੜੀਆਂ ਸਹੀ ਆ, ਹਨਾ, ਤੇ ਉਤਰਨ ਵਾਸਤੇ ਆਹ ਵਾਲਾ ਰਸਤਾ ਸਹੀ ਹੈ।
ਆਹ ਹੈਲੀਪੈਡ ਇਹ ਕਿਸੇ ਦਿਨ ਚੱਲੂਗਾ ਮੇਰੇ ਹਿਸਾਬ ਨਾਲ।
ਤੇ ਆਪਾਂ ਭੱਜ ਕੇ ਆਏ ਆ ਤਾਂ ਮਿੰਟ ਮਿਲਾ 10 ਵੀ ਨਹੀਂ ਲੱਗੇ ਆਪਾਂ ਨੂੰ।
ਇਹ ਬਣਾਇਆ ਕਿਹਦੇ ਵੀ ਹੋਊਗਾ, ਮੈਨੂੰ ਲੱਗਦਾ ਮਹਾਰਾਜ ਲੈ ਕੇ ਜਾਂਦੇ ਉਦੋਂ ਆ ਨਾ,
ਮਹਾਰਾਜ ਵਾਸਤੇ ਹੈ, ਹਾਂ, ਜਦੋਂ ਉਸ ਟਾਈਮ ਵਾਸਤੇ।
ਇਹ ਆਮ ਜਨਤਾ ਲਈ ਨਹੀਂ ਹੈਗਾ ਨਾ।
ਹੂੰ ਹੂੰ
ਜੇ ਕਿਤੇ ਰੋਡ ਬਣ ਜਾਵੇ ਨਾ, ਬੜੀ ਸੰਗਤ ਆਵੇ ਉਦੋਂ।
ਆ ਜਦੋਂ ਮਹਾਰਾਜ ਦਾ ਉਹ ਲੈ ਕੇ ਆਉਂਦੇ ਨਾ ਸਰੂਪ ਉਸ ਟਾਈਮ ਵਾਸਤੇ। ਤੇ ਬਿਲਕੁਲ ਰਾਈਟ now ਹੁਣ ਅਸੀਂ ਥੱਲੇ ਆ ਚੁੱਕੇ ਹਾਂ, ਜਿੱਥੋਂ ਦੋ ਰਸਤੇ ਬਣਦੇ ਨੇ, ਇੱਕ ਪੌੜੀਆਂ ਵਾਲਾ ਤੇ ਇੱਕ ਜਿਹੜਾ ਆਪਣਾ ਇਹ ਵਾਲਾ ਰਸਤਾ ਹੈ। ਤੇ ਉੱਥੇ ਜਾ ਕੇ ਚਲੋ 10-15 ਮਿੰਟ ਲੱਗਦਾ ਸਾਨੂੰ, ਉਹਨਾਂ ਦੀ ਵੀ ਵੇਟ ਕਰਨੀ ਪੈਣੀ ਹੈ ਕਿਉਂਕਿ ਉਹ ਅਜੇ ਅੱਧੇ 'ਚ ਨਹੀਂ ਪਹੁੰਚੇ। ਤੇ ਉੱਥੇ ਜਾ ਕੇ ਬਹਿੰਦੇ ਹਾਂ, ਰੈਸਟ ਕਰਦੇ ਹਾਂ। ਤੇ ਸਾਡੇ ਬਾਬਾ ਜੀ ਦੀ ਕਹਿੰਦੇ ਵੀ ਅੱਜ ਥੋੜ੍ਹੀ ਹੈਲਥ ਵਿਗੜ ਗਈ ਹੈ, ਹਨਾ ਜੀ? ਹੁਣ ਕਿੱਦਾਂ?
ਹੁਣ ਸੱਟਾਂ ਮਾਰ
ਪਿਛਲੀ ਵਾਰ ਤਾਂ ਬਾਬਾ ਜੀ ਤੁਸੀਂ ਬੜੀ ਸਪੀਡੋ ਆਈ ਸੀ, ਹਨਾ?
ਨਹੀਂ, ਉਹ ਦੋ ਜਾਣੇ ਹੋ ਰਹੇ ਅੱਗੇ ਨਾਲ ਬਾਬੇ ਦੇ।
ਤੇ ਕੋਈ ਨਹੀਂ, ਥੱਲੇ ਜਾ ਕੇ ਆਪਾਂ ਉੱਥੇ ਬਹਿ ਕੇ ਨਾ ਕੁਛ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਕਰਦੇ ਹਾਂ ਸੈਟਅਪ। ਮਤਲਬ ਕਿ ਜੇ ਤੁਸੀਂ ਆਉਂਦੇ ਆ ਨਾ ਤੇ ਆਪਣੀਆਂ ਮੈਡੀਸਿਨ ਵਗੈਰਾ, ਜਿਵੇਂ ਵੋਮਿਟ ਉਲਟੀ ਵਗੈਰਾ ਦੀ, ਪੇਨ ਵਗੈਰਾ ਦੀ ਤੇ ਫੀਵਰ ਵਗੈਰਾ ਦੀ, ਇੱਦਾਂ ਨੋਰਮਲੀ ਮੈਡੀਸਿਨ ਜ਼ਰੂਰ ਨਾਲ ਰੱਖੋ, ਕਿਉਂਕਿ ਕੋਈ ਨਹੀਂ ਪਤਾ ਕਦੋਂ ਕੀ ਪ੍ਰੋਬਲਮ ਆ ਜੇ।
ਬਾਬੇ ਦੀ ਗੱਲ ਸੁਣ,
ਹਾਂਜੀ, ਇੱਕ ਮੁਸ਼ਕ ਕਪੂਰ, ਟੌਫੀਆਂ, ਹਾਂ ਟੌਫੀਆਂ ਜਿਵੇਂ ਮੂੰਹ ਨਹੀਂ ਸੁੱਕਣ ਦਿੰਦੀਆਂ ਨਾ। ਤੇ ਕਿਉਂਕਿ ਬਾਬਾ ਜੀ ਪਿਛਲੀ ਵਾਰ ਸਾਡੇ ਤੋਂ ਮੈਨੂੰ ਲੱਗਦਾ ਘੰਟਾ ਪਹਿਲਾਂ ਚਲੇ ਗਏ ਸੀ, ਤੇ ਇਸ ਵਾਰ ਇਹਨਾਂ ਨੂੰ ਥੋੜ੍ਹਾ ਜਿਹਾ ਹੈਲਥ ਇਸ਼ੂ ਆ ਗਿਆ ਤੇ ਉਲਟੀਆਂ ਵਗੈਰਾ, ਵੋਮਿਟ ਵਗੈਰਾ ਲੱਗ ਗਈ, ਤੇ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਇਹਨਾਂ ਦੇ ਨਾਲ ਹੀ ਰਹਿਣਾ ਪਿਆ, ਵੇਟ ਕਰਨੀ ਪਈ। ਤਾਂ ਮਤਲਬ ਇਹ ਚੀਜ਼ ਹੈ ਕਿ ਜੇ ਤੁਸੀਂ ਆਉਂਦੇ ਹੋ ਤਾਂ ਆਪਣੀ ਮੈਡੀਸਿਨ ਵਗੈਰਾ ਪ੍ਰੋਪਰ ਨਾਲ ਲੈ ਕੇ ਆਓ, ਕਿਉਂਕਿ ਕੋਈ ਨਹੀਂ ਪਤਾ ਹੈਲਦੀ ਬੰਦੇ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਆ ਸਕਦਾ, ਤੇ ਅਗਰ ਆਪਣੇ ਕੋਲ ਮੈਡੀਸਿਨ ਹੋਏਗੀ ਤਾਂ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਫਾਈਨਲੀ ਚਲੋ ਆਪਾਂ ਥੱਲੇ ਉਸ ਪੁਆਇੰਟ 'ਤੇ ਪਹੁੰਚ ਚੁੱਕੇ ਹਾਂ ਜਿੱਥੋਂ ਦੋ ਰਸਤੇ ਬਣਦੇ, ਇੱਕ ਪੌੜੀਆਂ ਵਾਲਾ ਤੇ ਇੱਕ ਜਿਹੜਾ ਆਹ ਵਾਲਾ ਰਸਤਾ ਹੈ। ਤਾਂ ਬਿਲਕੁਲ ਥੋੜ੍ਹਾ ਜਿਹਾ ਟਾਈਮ ਹੀ ਲੱਗਿਆ, ਅਸੀਂ ਤਾਂ ਭੱਜੇ ਆਏ ਹਾਂ ਇੱਧਰ ਦੀ, ਪਰ ਚੜ੍ਹਨਾ ਔਖਾ ਇੱਧਰੋਂ। ਤੇ ਹੁਣ ਉੱਥੇ ਬੈਠ ਕੇ ਥੋੜ੍ਹੀ ਦੇਰ ਰੈਸਟ ਕਰਦੇ ਹਾਂ, ਜੇ ਕੁਛ ਭੁੱਖ ਵਗੈਰਾ ਲੱਗੀ ਇਹਨਾਂ ਨੂੰ ਪੁੱਛਦੇ ਹਾਂ, ਕੁਛ ਖਾਂਦੇ ਪੀਂਦੇ ਹਾਂ, ਕਿਉਂਕਿ ਕੰਟੀਨਾਂ ਵਗੈਰਾ ਬਣੀਆਂ। ਬਟ ਜੇ ਗੱਲ ਕਰੀਏ ਸਮਾਨ ਦੇ ਐਕਸਪੈਂਸ ਦੀ, ਸਮਾਨ ਤਾਂ ਪੁੱਛੋ ਨਾ ਜੀ, ਆਸਮਾਨ ਨੂੰ ਛੂੰਹਦੇ ਨੇ। ਨੋਰਮਲੀ ਜਿਹੜੀ ਆਪਣੀ ਕੋਲਡ ਡਰਿੰਕ ਦੀ ਬੋਤਲ 20 ਰੁਪਏ ਦੀ ਥੱਲੇ ਮਿਲਦੀ ਹੈ ਨਾ, ਤੇ ਇੱਥੇ ਮਤਲਬ 60-70 ਦੀ ਉਹੀ ਦਿੰਦੇ ਨੇ। ਪਾਣੀ ਦੀ ਬੋਤਲ ਜਿਹੜੀ 20 ਰੁਪਏ ਦੀ ਆਪਾਂ ਨੂੰ ਥੱਲੇ ਮਿਲਦੀ ਆ, ਉਹੀ ਪਾਣੀ ਦੀ ਬੋਤਲ ਇਹ 80 ਤੋਂ 100 ਰੁਪਏ ਦੀ ਦਿੰਦੇ ਨੇ ਨਾ। ਤੇ
ਇਹ ਆਪਾਂ ਹਜੇ ਉਹਨਾਂ ਨੇ ਉੱਤੇ ਹੋਣਾ ਸੀਗਾ, ਆਪਾਂ ਸੁੱਖ ਦੀ ਹੌਲੀ ਆਏ ਨਾ, ਨਹੀਂ ਤਾਂ ਭੱਜ ਕੇ ਹੁੰਦਾ।
ਬਿਲਕੁਲ। ਤੇ ਆਓ ਚਲੋ ਉੱਥੇ ਬੈਠ ਕੇ ਰੈਸਟ ਕਰਦੇ ਹਾਂ ਥੋੜ੍ਹੀ ਦੇਰ, ਠੀਕ ਹੈ ਜੀ। ਤੇ ਉਹ ਫਿਰ ਉਹਨਾਂ ਦੀ ਵੇਟ ਤਾਂ ਕਰਨੀ ਪੈਣੀ ਆ।
ਰੈਸਟ ਦੀ ਲੋੜ ਹੈਗੀ ਹੁਣ?
ਤੇ ਆਹ ਵਿਊ ਦੇਖੋ ਜੀ, ਹਜੇ ਨਾ ਉੱਪਰ ਅਸੀਂ ਵੇਟ ਹੀ ਕਰ ਰਹੇ ਸੀ ਤੇ ਇੱਕੋ ਦਮ ਹੀ ਮੌਸਮ ਵਿਗੜ ਗਿਆ। ਮੈਨੂੰ ਲੱਗਦਾ ਉੱਪਰ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਸੀਗੀ, ਤੇ ਬਾਰਿਸ਼ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਥੱਲੇ ਉਤਰ ਕੇ ਆ ਗਏ ਹਾਂ। ਸੇਫ ਰਹੇ ਹਾਂ, ਬਚ ਗਏ ਹਾਂ, ਨਹੀਂ ਤਾਂ ਭਿੱਜ ਜਾਣਾ ਸੀਗਾ। ਤੇ ਕਿਉਂਕਿ ਇੱਥੇ ਬੱਦਲਾਂ ਦਾ ਪਤਾ ਨਹੀਂ ਕਦੋਂ ਕਿਹੜੇ ਟਾਈਮ, ਇੱਕ ਸੈਕਿੰਡ ਦਾ ਭਰੋਸਾ ਨਹੀਂ ਹੈਗਾ, ਨਾਲ ਦੀ ਨਾਲ ਹੀ ਆ ਜਾਂਦੇ ਹਨਾ। ਤੇ ਇਹ ਆ ਉਹ ਰਸਤਾ ਪੌੜੀਆਂ ਵਾਲਾ।
ਸਨੋਫਾਲ ਦੇਖਣ ਦੀ ਤਮੰਨਾ ਸੀ ਪਰ ਕੁਛ ਨਹੀਂ ਮਿਲਿਆ।
ਸਨੋਫਾਲ ਇਸ ਵਾਰ ਨਹੀਂ ਹੋਣੀ ਬਾਈ। ਤੇ ਆਹ ਵਿਊ ਦੇ
ਬਈ ਚੱਲ ਬਾਬਾ ਮਿਹਰ ਕਰੇ, ਜੇ ਬਾਬੇ ਨੇ ਸੱਦਿਆ ਅਗਲੀ ਵਾਰੀ ਟਾਈਮ ਨਾਲ ਆਵਾਂਗੇ ਥੋੜਾ ਹੋਰ।
ਆ ਸਟਾਰਟਿੰਗ ਜਾ ਸਕਦੇ ਆਪਾਂ।
ਸਟਾਰਟਿੰਗ ਤੇ ਜਮਾ 25 ਨੂੰ ਆ ਗਏ।
ਹਾਂ, ਤੇ ਆਹ ਵਿਊ ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਨੇ। ਆਲਰੇਡੀ ਜਾਂਦੇ ਟਾਈਮ ਮੈਂ ਤੁਹਾਨੂੰ ਦਿਖਾਇਆ ਸੀ, ਤੇ
ਵਿਊ ਵੀ ਦਿਖਾ ਦੇ, ਆਪਣੇ ਬੰਦੇ ਵੀ ਦਿਖਾ ਦੇ, ਉਹ ਹੁੰਦੇ ਆ।
ਵਾਟਰਫਾਲ ਦੇ ਟਾਈਮ ਔਰ ਪਹੁੰਚ ਹੀ ਗਏ ਲਗਭਗ, ਆਪਣੇ ਬਰਾਬਰ ਹੀ ਪਹੁੰਚ ਗਏ ਵੀ ਹੈ ਨਾ।
ਨਾ ਬਰਾਬਰ ਕਿੱਥੇ, ਬਸ ਆ ਗਏ, ਅਜੇ ਟਾਈਮ ਲੱਗਦਾ ਇਹਨਾਂ ਨੂੰ।
ਹਾਂ, ਤੇ ਮਤਲਬ ਠੀਕ ਹੈ, ਸਹੀ ਹੈ।
ਜੇ ਲੰਗ ਮਾਰ ਦਿੰਦੇ ਤਾਂ ਇੱਥੇ ਇੱਧਰ ਦੀ ਆ ਜਾਂਦੇ।
ਹਾਂ, ਆਪਾਂ ਥੋੜ੍ਹਾ ਰੁਕ ਰੁਕ ਕੇ ਆਏ ਨਾਲੇ, ਹੈ ਨਾ। ਚਲੋ ਠੀਕ ਹੈ ਜੀ, ਉੱਥੇ ਬਹਿ ਕੇ ਥੋੜ੍ਹਾ ਦੇਖਦੇ ਹਾਂ, ਰੈਸਟ ਵਗੈਰਾ ਕਰਦੇ ਹਾਂ।
ਆ ਸਾਰੇ ਪਹਾੜ ਬਰਫ਼ ਨਾਲ ਢੱਕੇ ਹੁੰਦੇ ਨੇ, ਕੱਲਾ ਆਹੀ ਢੱਕਿਆ ਹੁੰਦਾ।
ਲੋ ਜੀ, ਹੁਣ ਅਸੀਂ ਵਾਪਸੀ ਚਾਲੇ ਪਾ ਰਹੇ ਨੇ, ਤੇ ਉੱਪਰ ਜਿਵੇਂ ਤੁਹਾਨੂੰ ਦਿਖਾਇਆ ਸੀ ਕਿ ਮੌਸਮ ਇੱਕੋ ਦਮ ਖਰਾਬ ਹੋ ਗਿਆ, ਤੇ ਥੋੜ੍ਹਾ ਜਿਹਾ ਥੱਲੇ ਆਣ ਕੇ ਮੌਸਮ ਫਿਰ ਸਾਫ਼ ਹੋ ਗਿਆ। ਮਤਲਬ ਇੱਥੇ ਕੁਛ ਵੀ ਪਤਾ ਨਹੀਂ ਲੱਗਦਾ ਇੱਕ ਸੈਕਿੰਡ ਦੇ ਵਿੱਚ ਕੀ ਹੋ ਜੇ। ਇੱਕ ਸੈਕਿੰਡ ਦੇ ਵਿੱਚ ਮੀਂਹ ਪੈਣ ਲੱਗ ਜਾਂਦਾ ਹੈ, ਇੱਕ ਸੈਕਿੰਡ ਦੇ ਵਿੱਚ ਧੁੱਪ ਨਿਕਲਣ ਲੱਗ ਜਾਂਦੀ ਹੈ। ਤੇ ਫਿਲਹਾਲ ਅਸੀਂ ਹੁਣ ਵਾਪਸੀ ਗੋਬਿੰਦ ਧਾਮ ਵੱਲ ਨੂੰ ਜਾ ਰਹੇ ਹਾਂ, ਤੇ ਥੱਲੇ ਉਤਰਨਾ ਥੋੜ੍ਹਾ ਆਸਾਨ ਹੈ। ਚੱਲੀਏ ਫਿਰ ਵਾਪਸ। ਉਹ ਤਾਂ ਹਜੇ ਉੱਪਰ ਹੀ ਖੜ੍ਹੇ ਨੇ, ਚੱਲਦੇ ਹਾਂ ਚਲੋ ਆਪਾਂ, ਆਜੋ ਹੌਲੀ ਹੌਲੀ। ਟਰੈਕਿੰਗ ਦੇ ਦੌਰਾਨ ਚਾਹੇ ਤੁਸੀਂ ਚੜ੍ਹਦੇ ਹੋ ਚਾਹੇ ਉਤਰਦੇ ਹੋ, ਤੁਹਾਨੂੰ ਇੱਦਾਂ ਬਰਫ਼ ਦੇਖਣ ਨੂੰ ਮਿਲੂਗੀ। ਇੱਕ ਸਾਈਡ 'ਤੇ ਗਲੇਸ਼ੀਅਰ ਹੈ ਤੇ ਗਲੇਸ਼ੀਅਰ ਜੰਮਿਆ ਹੋਇਆ ਤੇ ਇਹੀ ਬਰਫ਼ ਮੈਲਟ ਹੋ ਹੋ ਕੇ ਥੱਲੇ ਝਰਨਿਆਂ ਦੇ ਰੂਪ ਦੇ ਵਿੱਚ ਜਾਂਦੀ ਹੈ। ਫਿਲਹਾਲ ਇਸ ਵਾਰ ਪਿੱਛੇ ਨਾਲੋਂ ਬਰਫ਼ ਘੱਟ ਹੈ, ਜਿਵੇਂ ਕਿ ਸਰੋਵਰ 'ਤੇ ਵੀ ਦੇਖਿਆ ਸੀਗਾ, ਐਤਕੀ ਸਰੋਵਰ ਵੀ ਪੂਰਾ ਭਰਿਆ ਹੋਇਆ ਸੀ ਨਾ। ਪਹਿਲਾਂ ਕਈ ਵਾਰ ਕੀ ਹੁੰਦਾ ਸੀ ਕਿ ਸਰੋਵਰ ਦੇ ਵਿੱਚ ਵੀ ਪਾਣੀ ਜੰਮਿਆ ਹੁੰਦਾ ਸੀਗਾ, ਥੋੜ੍ਹੀ ਜਗ੍ਹਾ ਹੁੰਦੀ ਸੀ ਇਸ਼ਨਾਨ ਕਰਨ ਵਾਸਤੇ, ਪਰ ਫਿਲਹਾਲ ਇਸ ਵਾਰ ਕੀ ਹੈ ਕਿ ਬਰਫ਼ ਘੱਟ ਹੈ। ਤੇ ਇੱਦਾਂ ਦੇ ਕੁਦਰਤੀ ਨਜ਼ਾਰੇ ਟਰੈਕਿੰਗ ਦੇ ਦੌਰਾਨ ਤੁਹਾਨੂੰ ਡੈਫੀਨੇਟਲੀ ਦੇਖਣ ਨੂੰ ਮਿਲਣਗੇ। ਤੇ ਆਹ ਦੇਖੋ ਛੋਟੇ ਛੋਟੇ ਬੱਚੇ ਕਿੱਦਾਂ ਇੰਜੋਏ ਕਰਦੇ ਜਾਂਦੇ ਨੇ। ਬੱਚੇ ਇਸ ਤੋਂ ਵੀ ਛੋਟੇ ਛੋਟੇ ਬੱਚੇ ਮੈਂ ਟਰੈਕ ਕਰਕੇ ਜਾਂਦੇ ਹੋਏ ਦੇਖੇ ਨੇ ਇਸ ਟਰੈਕਿੰਗ 'ਤੇ, ਤੇ ਉਹ ਵੀ ਉਤਸ਼ਾਹ ਹੈ ਉਹਨਾਂ ਦੇ ਵਿੱਚ ਜਾਣ ਦਾ, ਇੱਕ ਜਜ਼ਬਾ ਹੈ। ਤੇ ਮੈਂ ਜਿਵੇਂ ਪਹਿਲਾਂ ਸਟਾਰਟਿੰਗ 'ਚ ਵੀ ਗੱਲ ਕੀਤੀ ਸੀਗੀ ਕਿ ਅਗਰ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਜਾਂਦੇ ਹੋ ਤਾਂ ਉਹਦੇ 'ਚ ਮੈਟਰ ਕਰਦਾ ਹੈ ਤੁਹਾਡਾ ਜਜ਼ਬਾ ਅਤੇ ਜਨੂੰਨ। ਅਗਰ ਤੁਸੀਂ ਟਰੈਕਿੰਗ ਕਰਨਾ ਚਾਹੁੰਦੇ ਹੋ, ਤੁਹਾਡੇ ਵਿੱਚ ਪੋਜ਼ੀਟਿਵਿਟੀ ਹੈ, ਤੁਸੀਂ ਬੜੀ ਆਸਾਨੀ ਦੇ ਨਾਲ, ਆਸਾਨੀ ਤਾਂ ਚਲੋ ਮਤਲਬ ਕਿ ਥੋੜ੍ਹਾ ਜੱਦੋ ਜਹਿਦ ਤਾਂ ਕਰਨੀ ਪੈਂਦੀ ਹੈ, ਉੱਚੇ ਨੀਵੇਂ ਉਤਾਰ ਚੜਾਅ ਨੇ ਹੈਗੇ ਨੇ, ਕਿਤੇ ਚੜ੍ਹਾਈ ਆ ਜਾਂਦੀ ਹੈ, ਕਿਤੇ ਉਤਰਾਈ ਆ ਜਾਂਦੀ ਹੈ, ਤੇ ਫਿਰ ਵੀ ਇੱਦਾਂ ਦੇ ਵਾਟਰਫਾਲਸ, ਪਾਣੀ ਤੁਹਾਡੇ ਪੈਰਾਂ ਦੇ ਥੱਲੇ ਉਹਦੀ ਲੰਘ ਰਿਹਾ, ਮਤਲਬ ਇੱਦਾਂ ਦੀਆਂ ਜਦੋਂ ਤੁਸੀਂ ਚੀਜ਼ਾਂ ਕ੍ਰੋਸ ਕਰਕੇ ਜਾਂਦੇ ਹੋ ਨਾ, ਇਹ ਚੀਜ਼ਾਂ ਤੁਹਾਨੂੰ ਮੋਟੀਵੇਸ਼ਨ ਜ਼ਰੂਰ ਦਿੰਦੀਆਂ ਨੇ, ਇੱਕ ਤੁਹਾਡਾ ਮਾਇੰਡ ਨੂੰ ਤਰੋ ਤਾਜ਼ਾ ਕਰ ਦੇਣ। ਤੇ ਸਾਰੀਆਂ ਤੁਸੀਂ ਚੀਜ਼ਾਂ ਇੰਜੋਏ ਕਰਦੇ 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 ਤੁਸੀਂ ਆਪਣੀ ਟਰੈਕਿੰਗ ਨੂੰ ਪੂਰਾ ਕਰ ਸਕਦੇ ਹੋ। ਲਓ ਜੀ, ਫਿਲਹਾਲ ਟਰੈਕਿੰਗ ਦਾ ਅੱਧਾ ਸਫ਼ਰ ਤਾਂ ਅਸੀਂ ਪੂਰਾ ਕਰ ਲਿਆ, ਥੱਲੇ ਨੂੰ ਜਾ ਰਹੇ ਸੀ ਤੇ ਆਪਾਂ ਜਾਣਾ ਹੈਗਾ ਜੀ ਉਸ ਜਗ੍ਹਾ 'ਤੇ। ਜਿਵੇਂ ਪਹਿਲਾਂ ਵੀ ਦੱਸਿਆ ਕਿ ਚੜ੍ਹਨਾ ਔਖਾ, ਉਤਰਨਾ ਸੌਖਾ।
ਉਤਰਨਾ ਸੌਖਾ,
ਬਟ ਉਤਰਦੇ ਟਾਈਮ ਨਾ ਯਾਰ ਆਹ ਚੀਜ਼ ਇੱਕ ਬੜੀ ਦਿੱਕਤ ਕਰਦੀ ਆ, ਬੂਟਾਂ ਦੇ ਵਿੱਚ ਨਾ ਨਹੁੰ ਵੱਜਦੇ ਜਦੋਂ, ਉਹਦਾ ਕਰਕੇ ਔਖਾ ਹੁੰਦਾ, ਨਹੀਂ ਤਾਂ ਬੰਦਾ ਭੱਜਿਆ ਜਾਵੇ। ਜੀ ਕਰਦਾ ਨੰਗੇ ਪੈਰੀ ਭੱਜ ਜਾਈਏ।
ਮੇਰਾ ਵੀ ਆਲਾ ਗੋਡਾ ਹਿੱਲੇਗਾ ਤੇਰੇ ਨੂੰ।
ਕਿਹਦਾ? ਅੱਛਾ, ਉਹ ਤੇ ਚਿੱਤ ਕਰਦਾ ਕਿ ਨੰਗੇ ਪੈਰੀ ਭੱਜੀਏ, ਪਰ ਨੰਗੇ ਪੈਰੀ ਰਿਸਕ ਪਤਾ ਕਿੰਨਾ ਕਿ ਇੱਕ ਵੀ ਵਾਰ ਵੀ ਪੱਥਰ ਵੱਜ ਗਿਆ ਨਾ, ਅੰਗੂਠਾ ਤੋੜ ਦੇਣਾ ਉਹਨੇ। ਤੇ ਚਲੋ ਫਿਲਹਾਲ ਕੋਈ ਨਹੀਂ, ਫਿਰ ਵੀ ਆਪਾਂ ਟਾਈਮ ਨਾਲ ਪਹੁੰਚ ਜਾਣਾ। ਜਿੰਨਾ ਟਾਈਮ ਸਵੇਰੇ ਲੱਗਿਆ ਸੀ ਉਸ ਤੋਂ ਤਾਂ ਘੱਟ ਹੀ ਲੱਗਣਾ, ਅੱਧੇ ਤੋਂ ਮਿਲਾ ਅੱਧੇ ਦੇ ਲਾਗੇ ਬੰਨੇ ਲੱਗੂਗਾ। ਹਾਂਜੀ, ਚਲੋ ਚਲੋ ਬਿਲਕੁਲ, ਤੇ ਜਲਦੀ ਜਲਦੀ ਪਹੁੰਚੋ ਥੱਲੇ, ਤੇ ਥੱਲੇ ਪਹੁੰਚ ਕੇ ਰੈਸਟ ਕਰਦੇ ਹਾਂ ਆਪਾਂ। ਤੇ ਫਾਈਨਲੀ ਹੁਣ ਆਪਾਂ ਲਗਭਗ ਗੋਬਿੰਦ ਧਾਮ ਦੇ ਨੇੜੇ ਪਹੁੰਚ ਗਏ। ਤੇ ਜਦੋਂ ਆਪਾਂ ਸਵੇਰੇ ਗਏ ਸੀ ਨਾ 3-4 ਵਜੇ, ਉਦੋਂ ਹਨੇਰਾ ਸੀਗਾ ਤੇ ਆਹ ਵਾਲਾ ਇੱਕ ਵਿਊ ਸੀਗਾ ਉਹ ਰਹਿ ਗਿਆ ਸੀਗਾ। ਇਹ ਵਾਟਰਫਾਲ ਜਿਹੜਾ ਹੈ, ਝਰਨਾ ਜਿਹੜਾ ਹੈ ਗੋਬਿੰਦ ਧਾਮ ਦੇ ਬਿਲਕੁਲ ਲਾਗੇ ਹੈ। ਜਦੋਂ ਆਪਾਂ ਗੋਬਿੰਦ ਧਾਮ ਤੋਂ ਟਰੈਕਿੰਗ ਸਟਾਰਟ ਕਰਦੇ ਹਾਂ ਨਾ, ਤੇ ਉਹਦੇ ਬਿਲਕੁਲ ਲਾਗੇ ਆ। ਮਾਰਨਿੰਗ ਜਦੋਂ ਆਪਾਂ ਗਏ ਸੀ ਉਦੋਂ ਪੂਰਾ ਹਨੇਰਾ ਸੀਗਾ, ਇਸ ਕਰਕੇ ਆਪਾਂ ਇਹ ਚੀਜ਼ ਨਹੀਂ ਦਿਖਾ ਸਕੇ। ਤੇ ਆਪਾਂ ਲਾਗੇ ਚੱਲ ਕੇ ਵੀ ਇਹਦਾ ਕਲੋਜ਼ ਅਪ ਵਿਊ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਫਾਈਨਲੀ ਲਗਭਗ ਆਪਾਂ ਗੋਬਿੰਦ ਧਾਮ ਪਹੁੰਚ ਹੀ ਚੁੱਕੇ ਹਾਂ, ਥੋੜ੍ਹਾ ਹੀ ਰਹਿ ਗਿਆ, ਮਤਲਬ 10-15 ਮਿੰਟ ਹੋਰ ਲੱਗਣਗੇ। ਤੇ ਆਹ ਜਿਹੜਾ ਝਰਨੇ ਦਾ ਵਿਊ ਹੈ, ਮੈਂ ਬਿਲਕੁਲ ਤੁਹਾਨੂੰ ਲਾਗੇ ਜਾ ਕੇ ਦਿਖਾਉਣਾ।
ਸਵੇਰੇ ਜਦੋਂ ਆਪਾਂ ਟਰੈਕਿੰਗ ਲਈ ਗੋਬਿੰਦ ਧਾਮ ਤੋਂ ਚੱਲੇ ਸੀ, ਉਦੋਂ ਇੱਥੇ ਪੂਰਾ ਹਨੇਰਾ ਸੀਗਾ ਤੇ ਇੱਕ ਜਿਹੜਾ ਵਾਟਰਫਾਲ ਸੀ ਨਾ, ਇਹਦਾ ਨਜ਼ਾਰਾ ਦੇਖਣਾ ਰਹਿ ਗਿਆ ਸੀ। ਜਿਹੜਾ ਵਾਟਰਫਾਲ ਹੈ ਗੋਬਿੰਦ ਧਾਮ ਦੇ ਬਿਲਕੁਲ ਲਾਗੇ ਹੈ ਤੇ ਕਿੰਨਾ ਘੈਂਟ ਵਿਊ ਹੈ। ਤੇ ਇੱਥੇ ਵੀ ਬਰਫ਼ ਜੰਮੀ ਹੋਈ ਹੈ ਤੇ ਜਿਹੜਾ ਪਾਣੀ ਹੈ ਇਹ ਬਰਫ਼ ਦੇ ਥੱਲਿਓਂ ਦੀ ਹੋ ਕੇ ਅੱਗੇ ਵਾਲੀ ਸਾਈਡ ਨੂੰ ਜਾਂਦਾ। ਤੇ ਇਹ ਵਾਲਾ ਵਿਊ ਜਿਹੜਾ ਸੀ ਮਾਰਨਿੰਗ ਸ਼ਾਇਦ ਹਨੇਰੇ ਕਰਕੇ ਮੈਂ ਦਿਖਾ ਨਹੀਂ ਪਾਇਆ। ਤੇ ਉੱਥੇ ਇੱਕ ਛੋਟਾ ਜਿਹਾ ਪੁਲ ਵੀ ਹੈ, ਉਸ ਪੁਲ ਨੂੰ ਕ੍ਰੋਸ ਕਰਕੇ ਫਿਰ ਆਪਾਂ ਅੱਗੇ ਦੀ ਜਿਹੜੀ ਟਰੈਕਿੰਗ ਹੈ ਉਹ ਹੇਮਕੁੰਟ ਸਾਹਿਬ ਦੀ ਸ਼ੁਰੂ ਕਰਦੇ ਹਾਂ। ਤੇ ਫਾਈਨਲੀ ਹੁਣ ਆਪਾਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ ਤੇ ਚੱਲਦੇ ਹਾਂ, ਜਾ ਕੇ ਥੋੜ੍ਹੀ ਦੇਰ ਰੈਸਟ ਕਰਦੇ ਹਾਂ ਤੇ ਅੱਗੇ ਦਾ ਕੀ ਪਲਾਨ ਹੈ ਆਪਣੇ ਟੀਮ ਮੈਂਬਰਸ ਨਾਲ ਡਿਸਕਸ ਕਰਕੇ ਫਿਰ ਅੱਗੇ ਦੀ ਜੋ ਵੀ ਹੈ। ਫਿਲਹਾਲ ਤਾਂ ਸਾਡਾ ਇਹ ਪਲਾਨ ਸੀ ਕਿ ਅੱਜ ਅਸੀਂ ਵਾਪਸ ਗੋਬਿੰਦ ਘਾਟ ਜਾਣਾ। ਹੁਣ ਟਾਈਮ ਦੇ ਅਕੋਰਡਿੰਗ ਦੇਖਦੇ ਹਾਂ ਕਿ ਕਿੰਨਾ ਕੁ ਟਾਈਮ ਹੋਇਆ। ਅਗਰ ਟਾਈਮ ਬਚਦਾ ਹੋਇਆ ਤਾਂ ਡੈਫੀਨੇਟਲੀ ਅੱਜ ਅਸੀਂ ਗੋਬਿੰਦ ਘਾਟ ਥੱਲੇ ਜਾਵਾਂਗੇ। ਤੇ ਇਹ ਜਿਹੜਾ ਨੈਚੁਰਲ ਵਿਊ ਹੈ ਤੁਹਾਨੂੰ ਗੋਬਿੰਦ ਧਾਮ ਦੇ ਬਿਲਕੁਲ ਲਾਗੇ ਦੇਖਣ ਨੂੰ ਮਿਲੂਗਾ। ਜਦੋਂ ਤੁਸੀਂ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਟਰੈਕਿੰਗ ਸ਼ੁਰੂ ਕਰਦੇ ਹੋ ਤਾਂ ਇੱਦਾਂ ਦਾ ਜਿਹੜਾ ਬੈਸਟ ਵਿਊ ਹੈ, ਬਹੁਤ ਸੋਹਣਾ ਵਿਊ ਹੈ, ਤੁਹਾਨੂੰ ਬਿਲਕੁਲ ਉਹਦੇ ਲਾਗੇ ਦੇਖਣ ਨੂੰ ਮਿਲੇਗਾ। ਪਹਿਲਾਂ ਤੁਹਾਨੂੰ ਇੱਥੋਂ ਇੱਕ ਪੁਲ ਕ੍ਰੋਸ ਕਰਨਾ ਪਊਗਾ ਤੇ ਪੁਲ ਕ੍ਰੋਸ ਕਰਦੇ ਸਾਰ ਹੀ ਬੜਾ ਸੋਹਣਾ ਜਿਹਾ ਵਾਟਰਫਾਲ, ਰੂਹ ਨੂੰ ਖੁਸ਼ ਕਰਨ ਵਾਲਾ ਇਹ ਦੇਖਣ ਨੂੰ ਮਿਲੂਗਾ। ਤੇ ਫਾਈਨਲੀ ਹੁਣ ਆਪਾਂ ਗੋਬਿੰਦ ਧਾਮ ਪਹੁੰਚ ਚੁੱਕੇ ਸੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਗੋਬਿੰਦ ਧਾਮ ਤੇ ਦੇਖਦੇ ਹਾਂ ਰੂਮ ਵਗੈਰਾ ਅਵੇਲੇਬਲ ਹੈ। ਬਾਕੀ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡਾ ਇਹ ਪਲਾਨ ਸੀਗਾ ਕਿ ਅਸੀਂ ਵਾਪਸ ਗੋਬਿੰਦ ਘਾਟ ਜਾਣਾ ਹੈ ਤੇ ਦੇਖਦੇ ਹਾਂ ਕਿੰਨਾ ਕੁ ਟਾਈਮ ਬਚਿਆ, ਉਸ ਦੇ ਹਿਸਾਬ ਨਾਲ ਡਿਸਕਸ ਕਰਦੇ ਹਾਂ। ਲਓ ਜੀ ਸੰਗਤ ਜੀ, ਫਾਈਨਲੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੋਬਿੰਦ ਧਾਮ ਤੇ ਮੇਰੇ ਗਰੁੱਪ ਵਾਲੇ ਬੰਦੇ ਮੇਰੇ ਤੋਂ ਪਹਿਲਾਂ ਆਣ ਕੇ ਬੈਠੇ ਨੇ। ਐਕਚੁਅਲੀ ਮੇਰੇ ਪੈਰ 'ਚ ਨਾ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ, ਨਹੁੰ ਦੁਖਣ ਲੱਗ ਗਏ ਸੀ, ਇਸ ਚੱਕਰ ਦੇ ਵਿੱਚ ਮੈਂ ਪ੍ਰੋਪਰ ਹੌਲੀ ਹੌਲੀ ਆਇਆ। ਹਾਂਜੀ, ਕਿਵੇਂ ਚੱਲੀਏ? ਓ ਹੈਲੋ।
ਚਲੋ ਜੀ, ਇੱਥੇ ਅੱਧਾ ਘੰਟਾ ਹੋ ਗਿਆ। ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣੀ।
ਆਹੋ, ਅੱਧਾ ਘੰਟਾ ਹੋਇਆ। ਹਾਂ,
ਮੋਰਾਂ ਦਾ ਦੇਖਣ ਡਿਆ, ਮੈਂ ਕਿਹਾ ਜਨਤਾ ਨੇ ਮੈਕਲੋਡਗੰਜ ਬਣਾਇਆ ਵਾ।
ਅੱਛਾ ਇੱਧਰ ਹੈ।
ਆਹੋ,
ਚਲੋ ਨੈਚੁਰਲ ਬਿਊਟੀ ਆ, ਉਸ ਚੀਜ਼ ਨੂੰ ਫੀਲ ਤਾਂ ਕਰੀਏ।
ਇਹ ਕਾਹਦਾ ਵੀਲ ਮਾਮਾ, ਉਹਰੇ ਉਹਰੇ ਪੋਜ ਮਾਰ ਕੇ ਫੋਟੋਆਂ ਖਿਚਾਉਣ ਦੀ ਜਨਤਾ।
ਚੱਲ ਚੱਲ ਖਿਚਾਈ ਜਾਣ ਦੇ, ਅਗਲੇ ਆਏ ਨੇ।
ਓਏ ਉਹ ਆ ਲੈਂਦੇ ਚੋਬਰਾਂ ਨੂੰ।
ਤੇ ਬਿਲਕੁਲ ਹੁਣ ਆਪਾਂ ਪਹੁੰਚ ਗਏ ਜੀ ਗੋਬਿੰਦ ਧਾਮ ਤੇ ਅੱਗੇ ਹੁਣ ਕਿਵੇਂ ਕੀ ਕਰਨਾ?
ਨਹੀਂ, ਇਹ ਮੇਰੀ ਇਹ ਚੀਜ਼ ਹੈ ਤੇ ਰਿਸਕੀ।
ਹਾਂਜੀ, ਚੱਲੀਏ ਫਿਰ ਆਪਾਂ। ਤੇ ਕੀ ਦੇਖ ਰਹੇ ਆ
ਰੁਕ ਜਾ ਮਾਮਾ, ਮੈਕਲੋਡਗੰਜ ਬਣਾਇਆ ਜਨਤਾ ਨੇ ਦੇਖ।
ਕਿੱਥੇ? ਆ ਜਾ ਫਿਰ ਦੇਖੀਏ ਬਾਈ।
ਬਸ ਬਾਬੇ ਦੀ ਮਿਹਰ ਨਾਲ ਸਾਈਕਲ ਵੀ ਨਹੀਂ ਪੀਂਦਾ ਕੋਈ ਕੰਮ ਸਾਰੇ
ਅਮਰ ਬਾਈ ਕਹਿੰਦਾ ਕਿ ਜਨਤਾ ਨੇ ਨਾ ਇੱਥੇ ਮੈਕਲੋਡਗੰਜ ਬਣਾਇਆ ਹੋਇਆ ਤੇ ਉਹੀ ਗੱਲ ਹੈ, ਜਿਹੜਾ ਫਾਊਂਟੇਨ ਉਧਰੋਂ ਆ ਰਿਹਾ ਸੀ ਨਾ ਤੇ ਉਹਦਾ ਪਾਣੀ ਇੱਥੋਂ ਆਉਂਦਾ ਤੇ ਸੰਗਤ ਜਿਹੜੀਆਂ ਵੀ ਜਿੰਨੀਆਂ ਵੀ ਸੰਗਤਾਂ ਉੱਪਰੋਂ ਆਈਆਂ ਨੇ ਜਾਂ ਜਿੰਨੇ ਵੀ ਆਏ ਨੇ ਤਾਂ ਇੱਥੇ ਬੈਠ ਕੇ ਉਹ ਫੋਟੋਆਂ ਖਿਚਾ ਰਹੇ ਨੇ। ਤਾਂ ਹੈਂ
ਮੈਂ ਕਿਹਾ ਆਏ ਗੁਰੂ ਘਰ ਵਾਂ ਤੁਸੀਂ, ਭਲਾ ਜਾ ਕੇ ਗੁਰਦੁਆਰੇ ਸੇਵਾ ਕਰ ਲਓ ਝੱਟ ਭਾਂਡਿਆਂ ਦੀ।
ਚੱਲ ਅਗਲੇ ਆਏ ਨੇ ਤੇ ਕੁਛ ਨਾ ਕੁਛ ਤਾਂ ਕਰਕੇ ਹੀ ਜਾਣਗੇ। ਤੇ ਫਾਈਨਲੀ ਫਿਰ ਚੱਲੀਏ ਹੁਣ ਆਪਾਂ।
ਰੁਕ ਜਾ। ਹੈਂ?
ਚੱਲੀ ਆ ਜਾ।
ਇੱਥੇ ਨਹੀਂ ਜਾਣਾ।
ਓਏ ਆ ਜਾ, ਇੱਥੇ ਤੇਰੀ ਜੂਨ ਮਾੜੀ ਮੇਰਾ ਵੀਰ।
ਇੱਥੇ ਕਿੱਥੇ ਜੂਨਾਂ 'ਚ ਫਸਿਆ।
ਯਾਰ ਆਉਂਦਾ ਹੀ ਨਹੀਂ ਇਹ ਯਾਰ।
ਇਹ ਨਹੀਂ ਮੰਨਦਾ। ਇਹ ਇੱਥੇ ਭਾਰ ਢੋ ਕੇ ਰਾਜੀ ਹੈ।
ਠੀਕ ਆ ਮੇਰਾ ਵੀਰ।
ਇਹ ਕਹਿੰਦਾ ਭਾਰ।
ਤੈਨੂੰ ਪੰਜਾਬ ਲੈ ਕੇ ਜਾਣ ਡਿਆ ਆ।
ਆਹੋ, ਨਾਲੇ ਤੈਨੂੰ ਰੱਜ ਕੇ ਪੱਠੇ ਪਾਉਂਦੇ, ਫੀਡ ਖਵਾਉਂਦੇ ਹੈ।
ਤੈਨੂੰ ਮਾਂ ਸੁੱਕੀ ਪਰਾਲੀ ਖਵਾਈ ਜਾਂਦੇ।
ਇੱਥੇ ਸੁੱਕੀ ਪਰਾਲੀ ਖਵਾ ਖਵਾ ਤੁਹਾਨੂੰ ਨਿਹਾਲ ਕੀਤਾ ਇਹਨਾਂ ਨੇ।
ਚਲੋ ਜੀ, ਹੋਰ ਮਾਸਟਰ ਜੀ, ਕਿੱਦਾਂ ਤੁਹਾਨੂੰ ਫੀਲ ਹੋ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਟਰੈਕਿੰਗ ਕਰਕੇ ਪਹੁੰਚੋ। ਤੇ ਫਾਈਨਲੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੋਬਿੰਦ ਧਾਮ, ਹਨਾ ਜੀ?
ਇਹਨਾਂ ਨੂੰ ਪੁੱਛ ਲਈ ਜੇ ਇਹਨਾਂ ਨੇ ਜਾਣਾ ਤਾਂ।
ਇਹ ਨਹੀਂ ਜਾਂਦੇ ਬਈ, ਇਹਨਾਂ ਨੂੰ ਭਾਰ ਢੋਣ ਦੀ ਆਦਤ ਪੈ ਗਈ ਹੈ। ਵੈਸੇ ਜੂਨ ਤੇ ਇਹਨਾਂ ਦੀ ਵਿਚਾਰੇ ਦੀ ਮਾੜੀ ਆ ਨਾ।
ਸਾਨੂੰ ਲੈ ਚੱਲੀਏ, ਸਾਨੂੰ ਚੰਗਾ ਛੋਲੇ ਖਵਾਵਾਂਗੇ, ਛੋਲੇ।
ਧੱਕਾ ਹੀ ਕਰਦੇ ਆ। ਨਹੀਂ ਜਾਣਾ ਇਹਨਾਂ ਨੇ, ਇਹ ਛੋਲੇ ਖਾ ਕੇ ਰਾਜੀ ਨੇ, ਇਹਨਾਂ ਦੀ ਪਰਾਲੀ ਖਾ ਕੇ ਰਾਜੀ ਨੇ।
ਦੂਸਰੇ ਆ ਆਪਣੇ ਮਾਲਕਾਂ ਦੇ ਉਹ ਆ।
ਹਾਂ, ਮਤਲਬ ਕੀ ਕਹਿੰਦੇ, ਵਫਾਦਾਰ।
ਪੂਰੇ ਅੱਗੇ ਪੂਰੀ ਆਗਿਆ ਚ ਇੰਚ ਵੀ ਬਾਹਰ ਨਹੀਂ ਗਏ।
ਹਾਂ, ਤੇ ਮਾਲਕਾਂ ਦੇ ਵਫਾਦਾਰ ਨੇ ਪੂਰੇ।
ਬਾਰਡਰ ਜੈਕਾਰਾ ਲਾ ਲਈਏ ਫਿਰ, ਚਲੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲਾਈਏ ਕਿ ਅੱਜ ਆਪਣਾ ਪਲਾਨ ਹੈਗਾ ਵਾ ਵੀ ਅਸੀਂ ਜਾਣਾ ਇੱਥੋਂ ਗੋਬਿੰਦ ਧਾਮ, ਗੋਬਿੰਦ ਧਾਮ ਤੋਂ ਨਗਰਾਸੂ ਤੱਕ ਜਾਵਾਂਗੇ।
ਹੈ।
ਜੇ ਗਾਂਹ ਸਾਡੇ ਕੋਲ
ਨਹੀਂ ਨਹੀਂ, ਗੋਬਿੰਦ ਧਾਮ ਤਾਂ ਆਪਾਂ ਆ ਗਏ, ਆਪਾਂ ਜਾਣਾ ਗੋਬਿੰਦ ਗੋਬਿੰਦ ਘਾਟ ਜਾਣਾ ਵਾਪਸ।
ਸੌਰੀ, ਗੋਬਿੰਦ ਘਾਟ, ਸੌਰੀ। ਗੋਬਿੰਦ ਧਾਮ ਆ ਗਏ।
ਹਾਂ।
ਜ਼ੋਰ ਜ਼ਿਆਦਾ ਲੱਗਾ ਹੋਇਆ।
ਹਾਂ ਹਾਂ ਹਾਂ
ਠੀਕ ਆ, ਗੋਬਿੰਦ ਧਾਮ ਤੋਂ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਨਗਰਾਸੂ, ਨਗਰਾਸੂ ਤੋਂ ਜੇ ਸਾਡਾ ਟਾਈਮ ਜਿਹਾ ਬਚ ਗਿਆ ਫੇਰ Rishikesh ਚੱਲ ਜੂਗੇ।
ਅੱਜ ਪਹੁੰਚ ਜਾਵਾਂਗੇ?
ਦੇਖਾਂਗੇ, ਟਰਾਈ ਮਾਰ ਲਾਂਗੇ।
ਟਾਈਮ ਘੱਟ ਹੈ ਯਾਰ।
ਸੱਚੀ ਗੱਲ ਦੱਸਾਂ, ਤੂੰ ਸੋਚ ਤੇ ਘੰਟੇ ਚ ਲੈ ਜਾਊਗਾ।
ਟਾਈਮ ਘੱਟ ਹੈ, ਨਹੀਂ ਪਹੁੰਚ ਸਕਦੇ ਯਾਰ ਆਪਾਂ। ਬਾਕੀ ਚਲੋ, ਜਿੰਨਾ ਕੰਫਰਟੇਬਲ ਹੋਇਆ ਓਨਾ।
ਨਹੀਂ, ਮੀਂਹ ਵੀ ਆ ਗਿਆ ਦੇਖ।
ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ, ਤੇ ਅਮਨ, ਜੈਕਾਰੇ ਹੋ ਜਾਣੇ ਯਾਰ। ਹਾਂਜੀ ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਫਾਈਨਲੀ ਲਗਾਤਾਰ 9.5 ਘੰਟੇ ਦੀ ਟਰੈਕਿੰਗ, ਉੱਤੇ ਤੇ ਥੱਲੇ ਦੀ ਦੋਨੋਂ ਟਰੈਕਿੰਗ 9.5 ਘੰਟੇ ਦੀਆਂ ਮਿਲਾ ਕੇ, ਤੇ ਮੁੰਡੇ ਕਹਿੰਦੇ ਸਾਡੇ 'ਚ ਹਜੇ ਵੀ ਜੋਸ਼ ਹੈਗਾ। ਤੇ ਹੁਣ ਅਸੀਂ ਪਹੁੰਚ ਚੁੱਕੇ ਜੀ ਗੋਬਿੰਦ ਧਾਮ, ਤੇ ਅੱਗੇ ਦਾ ਕੀ ਪਲਾਨ ਹੈ?
ਨਤਮਸਤਕ ਹੋਈਏ ਅੰਦਰ ਮਾੜਾ ਜਿਹਾ।
ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਦੇਖਦੇ ਆ ਕੀ ਕਰਦੇ। ਲਓ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ 5 ਘੰਟੇ ਲਾਏ ਆਪਾਂ ਜਾਂਦਿਆਂ ਨੇ ਤੇ 4 ਘੰਟੇ ਲਾਏ ਆਉਂਦਿਆਂ ਨੇ, 9 ਘੰਟੇ ਹੋ ਗਏ ਟੋਟਲ। ਤੇ ਫਿਰ ਵੀ ਅਸੀਂ ਗੋਬਿੰਦ ਧਾਮ ਪਹੁੰਚ ਕੇ ਸਟੇ ਨਹੀਂ ਕੀਤਾ। ਹੁਣ ਸਾਡੇ ਪਲਾਨ ਇਹ ਬਣਿਆ ਕਿ ਅਸੀਂ ਸਿੱਧੇ ਜਾਵਾਂਗੇ ਗੋਬਿੰਦ ਘਾਟ, ਤੇ ਨੀਅਰ ਅਬਾਊਟ ਮੈਨੂੰ ਲੱਗਦਾ ਜਾਂਦਿਆਂ ਨੂੰ ਆਪਾਂ ਨੂੰ ਇਹੀ 3-4 ਘੰਟੇ ਹੋਰ ਲੱਗ ਜਾਣੇ ਹਨਾ।
ਤੇ ਮੰਨ ਕੇ ਚੱਲੋ ਕਿ 9 ਘੰਟੇ ਤੇ ਪਲੱਸ 4, 13 ਘੰਟੇ ਦੀ ਟਰੈਕਿੰਗ ਇੱਕ ਦਿਨ 'ਚ। ਓਏ ਹੋਏ ਹੋਏ, ਲੱਤਾਂ ਦੀ ਬਸ ਬਸ ਹੋ ਜਾਣੀ ਹੈ। ਤੇ ਕੋਈ ਗੱਲ ਨਹੀਂ, ਫਿਲਹਾਲ ਵੈਸੇ ਉੱਪਰ ਇੱਦਾਂ ਸੀ ਨਾ, ਸੰਗਤ ਕਾਫੀ ਜ਼ਿਆਦਾ ਹੋ ਰਹੀ ਸੀ ਤੇ ਇਸ ਕਰਕੇ ਥੋੜ੍ਹਾ ਜਿਹਾ ਕਮਰੇ ਵਗੈਰਾ ਇੱਕ ਦੋ ਦਿਨ ਮੈਨੂੰ ਲੱਗਦਾ ਨਹੀਂ ਅਵੇਲੇਬਲ ਹੈਗੇ, ਤਾਂ ਇਸ ਕਰਕੇ ਅਸੀਂ ਬੈਸਟ ਇਹੀ ਸਮਝਿਆ ਕਿ ਥੱਲੇ ਜਾਣਾ, ਥੱਲੇ ਜਾ ਕੇ ਕੋਈ ਰੂਮ ਵਗੈਰਾ ਚਲੋ ਮਿਲ ਜੂਗਾ। ਮੀਂਹ ਉੱਪਰ ਵੀ ਹਜੇ ਪੈ ਰਿਹਾ ਤੇ ਪੈਂਦੇ ਹੋਏ ਮੀਂਹ ਦੇ ਵਿੱਚ ਫਿਲਹਾਲ ਅਸੀਂ ਗੋਬਿੰਦ ਘਾਟ ਵੱਲ ਨੂੰ ਜਾ ਰਹੇ ਹਾਂ। ਤੇ ਇਸ ਦੇ ਦੌਰਾਨ ਵੀ ਜਦੋਂ ਉਹਦੇ ਟਾਈਮ ਆਪਾਂ ਆਏ ਸੀਗੇ ਪੁਲ ਦੇ ਥੱਲਿਓਂ ਦੀ, ਔਰ ਜਾਂਦੇ ਹੋਏ ਆਪਾਂ ਜਾਵਾਂਗੇ ਪੁਲ ਦੇ ਉੱਪਰੋਂ ਦੀ ਕੈਂਪ ਵਾਲੀ ਸਾਈਡ ਥਾਣੀ। ਤੇ ਉਹ ਜਿਹੜੀਆਂ ਐਕਟੀਵਿਟੀ ਸੀ ਜਾਂ ਉਹ ਜਿਹੜੀਆਂ ਕੈਂਪ ਵਾਲੀ ਸਾਈਡ ਉਹ ਰਹਿ ਗਈ ਸੀ, ਤਾਂ ਜਾਂਦੇ ਟਾਈਮ ਤੁਹਾਨੂੰ ਉਹ ਚੀਜ਼ ਇਸ ਵੀਡੀਓ ਦੇ ਜ਼ਰੀਏ ਜ਼ਰੂਰ ਦਿਖਾਵਾਂਗੇ। ਤੇ ਫਿਲਹਾਲ ਇੱਥੇ ਪੂਰਾ ਮੀਂਹ ਵਾਲਾ ਮੌਸਮ ਬਣਿਆ ਹੋਇਆ, ਅੱਗੇ ਪਤਾ ਨਹੀਂ ਮੀਂਹ ਪੈਂਦਾ ਕਿ ਨਹੀਂ ਪੈਂਦਾ, ਪਰ ਉਮੀਦ ਤਾਂ ਇਹੀ ਕਰਦੇ ਹਾਂ ਕਿ ਰੁਕ ਜੇ, ਨਹੀਂ ਤਾਂ ਸਾਰੇ ਭਿੱਜ ਜਾਵਾਂਗੇ ਜਾਂਦੇ ਜਾਂਦੇ। ਤੇ ਬਾਕੀ ਫਿਲਹਾਲ ਸੰਗਤ ਹਜੇ ਪਰਲੀ ਸਾਈਡ ਤੋਂ ਵੀ ਆ ਰਹੀ ਹੈ ਤੇ ਇੱਧਰੋਂ ਵੀ ਕਾਫੀ ਸਾਰੀ ਸੰਗਤ ਗੋਬਿੰਦ ਘਾਟ ਵਾਲੀ ਸਾਈਡ ਨੂੰ ਜਾ ਰਹੀ ਹੈ। ਤੇ ਆਪਾਂ ਵੀ ਪਹੁੰਚਦੇ ਹਾਂ ਜੀ, ਪਰ ਮੀਂਹ ਦੇ ਵਿੱਚ ਫੋਨ ਭਿੱਜ ਰਿਹਾ, ਤਾਂ ਭਲਾਈ ਦੇ 'ਚ ਹੀ ਰਹੂਗੀ, ਇਹਨੂੰ ਬੈਗ 'ਚ ਪਾ ਦਿੱਤਾ ਜਾਵੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਪੁਲ ਵਾਲੇ ਰਸਤੇ ਥਾਣੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਆਪਾਂ ਗੋਬਿੰਦ ਧਾਮ ਵਾਲੀ ਸਾਈਡ ਜਾਂਦੇ ਹਾਂ, ਦੋ ਰਸਤੇ ਜਾਂਦੇ ਨੇ, ਇੱਕ ਤਾਂ ਪੁਲ ਵਾਲਾ ਰਸਤਾ ਜਾਂਦਾ, ਇੱਕ ਥੱਲਿਓਂ ਦੀ ਰਸਤਾ ਜਾਂਦਾ। ਔਰ ਆਉਂਦੇ ਟਾਈਮ ਅਸੀਂ ਆਏ ਸੀ ਜੀ ਉਹ ਥੱਲਿਓਂ ਵਾਲੇ ਰਸਤੇ ਥਾਣੀ, ਤੇ ਜਾਂਦੇ ਟਾਈਮ ਹੁਣ ਆਪਾਂ ਜਾਵਾਂਗੇ ਇਹ ਪੁਲ ਵਾਲੇ ਰਸਤੇ ਥਾਣੀ। ਇਹ ਪੁਲ ਵਾਲੇ ਰਸਤੇ ਥਾਣੀ ਜਾਂਦੇ ਜਾਂਦੇ ਤੁਹਾਨੂੰ ਰਸਤੇ ਵਿੱਚ ਮੈਡੀਕਲ ਕੈਂਪ ਵੀ ਮਿਲੇਗਾ। ਅਗਰ ਤੁਸੀਂ ਕੋਈ ਮੈਡੀਸਿਨ ਲੈਣੀ ਹੈ, ਕੋਈ ਜੁਆਇੰਟ ਪੇਨ ਵਗੈਰਾ ਹੈ, ਤਾਂ ਉੱਥੇ ਮਸਾਜ ਵਗੈਰਾ ਵਾਸਤੇ ਵੀ ਡਾਕਟਰ ਬੈਠੇ ਹੋਏ ਨੇ, ਤਾਂ ਤੁਸੀਂ ਉੱਥੇ ਮਸਾਜ ਵਗੈਰਾ ਕਰਵਾ ਸਕਦੇ ਹੋ। ਤੇ ਇਹ ਜਿਹੜਾ ਰਸਤਾ ਹੈ ਜੀ ਪੁਲ ਦੇ ਉੱਪਰ ਦੀ ਜਾਂਦਾ ਤੇ ਇੱਕ ਰਸਤਾ ਪੁਲ ਦੇ ਥੱਲਿਓਂ ਦੀ ਜਾਂਦਾ, ਪਰ ਉੱਥੇ ਜਿਹੜਾ ਪੁਲ ਹੈ ਥੋੜ੍ਹਾ ਛੋਟਾ ਹੈ। ਤੇ ਅਗਰ ਤੁਸੀਂ ਥੱਲਿਓਂ ਦੀ ਆਉਣਾ ਚਾਹੋ ਨੇਚਰ ਨੂੰ ਫੀਲ ਕਰਨ ਵਾਸਤੇ, ਜਿਵੇਂ ਕਿ ਅਲਕਨੰਦਾ ਨਦੀ ਵਗਦੀ ਹੈ, ਤਾਂ ਇਸ ਚੀਜ਼ ਨੂੰ ਦੇਖਣ ਵਾਸਤੇ ਥੱਲੇ ਦੀ ਆਉਣਾ ਚਾਹੋ ਉੱਧਰ ਦੀ ਵੀ ਆ ਸਕਦੇ ਹੋ, ਪਰ ਅਗਰ ਤੁਸੀਂ ਪੁਲ ਦੇ ਰਾਹੀਂ ਆਉਣਾ ਚਾਹੋ ਤਾਂ ਇੱਧਰ ਦੀ ਵੀ ਆ ਸਕਦੇ ਹੋ। ਇਹ ਵਾਲਾ ਰਸਤਾ ਹੈ ਜੀ ਪੁਲ ਵਾਲਾ ਰਸਤਾ। ਤੇ ਫਿਲਹਾਲ ਹੁਣ ਆਪਾਂ ਚੱਲਦੇ ਹਾਂ ਜੀ ਮੈਡੀਕਲ ਕੈਂਪ ਤੇ। ਮੇਰੇ ਵੀ ਥੋੜ੍ਹਾ ਇਸ਼ੂ ਜਿਹਾ ਹੋ ਰਿਹਾ ਗੋਡੇ 'ਤੇ, ਪਤਾ ਨਹੀਂ ਮੈਨੂੰ ਝਟਕਾ ਵਗੈਰਾ ਲੱਗ ਗਿਆ ਤੇ ਬੜਾ ਜੁਆਇੰਟ ਪੇਨ ਕਰ ਰਿਹਾ, ਤੇ ਜਾ ਕੇ ਕੋਈ ਮੈਡੀਸਿਨ ਵਗੈਰਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਅੱਗੇ ਦੀ ਜਿਹੜੀ ਟਰੈਕਿੰਗ ਹੈ ਕੰਟੀਨਿਊ ਕਰਦੇ ਹਾਂ। ਜਦੋਂ ਦੇ ਅਸੀਂ ਗੋਬਿੰਦ ਧਾਮ ਤੋਂ ਚੱਲੇ ਸੀਗੇ, ਲਗਾਤਾਰ ਬਾਰਿਸ਼ ਹੁੰਦੀ ਪਈ ਹੈ ਔਰ ਅੱਗੇ ਪਤਾ ਨਹੀਂ ਹੁਣ ਹੋ ਰਹੀ ਹੋਏਗੀ, ਕਿਉਂਕਿ ਵੈਸੇ ਸ਼ਾਮ ਸ਼ਾਮ ਦਾ ਸਮਾਂ ਹੋ ਚੁੱਕਿਆ ਤੇ ਸ਼ਾਮ ਨੂੰ ਨਾਰਮਲੀ ਜਿਹੀ ਗੱਲ ਹੈ ਕਿ ਬਾਰਿਸ਼ ਹੁੰਦੀ ਹੀ ਹੁੰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮੈਡੀਕਲ ਕੈਂਪ 'ਤੇ, ਤੇ ਉੱਥੇ ਜਾ ਕੇ ਮੈਡੀਸਿਨ ਲੈਂਦੇ ਹਾਂ ਥੋੜ੍ਹੀ ਜਿਹੀ, ਫਿਰ ਅੱਗੇ ਦੀ ਜਿਹੜੀ ਟਰੈਕਿੰਗ ਹੈ ਉਹ ਆਪਾਂ ਗੋਬਿੰਦ ਘਾਟ ਜਾ ਕੇ ਐਂਡ ਕਰਾਂਗੇ ਇਸ ਨੂੰ।
ਜਦੋਂ ਆਪਾਂ ਪੁਲ ਵਾਲੇ ਰਸਤੇ ਤੋਂ ਆਉਂਦੇ ਜਾਂ ਜਾਂਦੇ ਹਾਂ ਤਾਂ ਇਹਦੇ ਉੱਤੇ ਤੁਹਾਨੂੰ ਇਹ ਮੈਡੀਕਲ ਕੈਂਪ ਲੱਗਿਆ ਮਿਲੇਗਾ। ਇਸ ਮੈਡੀਕਲ ਕੈਂਪ ਤੋਂ ਤੁਸੀਂ ਕੋਈ ਵੀ ਮੈਡੀਸਿਨ ਲੈਣੀ ਹੈ, ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਵੋਮਿਟਿੰਗ ਹੈ ਜਾਂ ਕੋਈ ਜੁਆਇੰਟ ਪੇਨ ਵਗੈਰਾ ਹੈ, ਤਾਂ ਇੱਥੇ ਹਰ ਇੱਕ ਤਰ੍ਹਾਂ ਦੀ ਮੈਡੀਸਨ ਬਿਲਕੁਲ ਫ੍ਰੀ ਤੁਹਾਨੂੰ ਮਿਲਦੀ ਹੈ। ਤੇ ਨਾਲ ਦੀ ਨਾਲ ਖਿੱਲਾਂ ਤੇ ਛੋਲਿਆਂ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤੁਸੀਂ ਮੈਡੀਸਿਨ ਦੇ ਨਾਲ ਨਾਲ ਤੇ ਤੁਹਾਨੂੰ ਭੁੱਖ ਵਗੈਰਾ ਲੱਗੀ ਹੈ ਤਾਂ ਇੱਥੇ ਆਣ ਕੇ ਥੋੜ੍ਹੀ ਦੇਰ ਰੈਸਟ ਕਰ ਸਕਦੇ ਹੋ ਔਰ ਮਤਲਬ ਕਿ ਕੋਈ ਵੀ ਮੈਡੀਸਿਨ ਲੈਣੀ ਹੈ ਤਾਂ ਮੈਡੀਸਿਨ ਲੈ ਸਕਦੇ ਹੋ। ਤੇ ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਜੀ ਥੱਲੇ ਨੂੰ, ਤੇ ਮੇਰੇ ਵੀ ਥੋੜ੍ਹੀ ਜਿਹੀ ਗੋਡੇ 'ਚ ਪੇਨ ਵਗੈਰਾ ਸੀ ਤੇ ਉਸ ਕਰਕੇ ਮੈਂ ਵੀ ਮਾਲਿਸ਼ ਵਗੈਰਾ ਕਰਾਈ ਤੇ ਪੇਨ ਕਿਲਰ ਵਗੈਰਾ ਲਈਆਂ ਨੇ ਇੱਕ ਦੋ। ਤੇ ਬਿਲਕੁਲ ਅਗਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇੱਥੋਂ ਨਿਸ਼ੁਲਕ ਮੈਡੀਸਿਨ ਲੈ ਸਕਦੇ ਹੋ। ਲਓ ਜੀ, ਸਾਡੀ ਗੋਬਿੰਦ ਘਾਟ ਤੱਕ ਦੀ ਜਿਹੜੀ ਟਰੈਕਿੰਗ ਆ ਕੰਟੀਨਿਊ ਜਾਰੀ ਹੈ। ਅਸੀਂ ਸਿੱਧਾ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ ਉਤਰੇ ਸੀ ਤੇ ਗੋਬਿੰਦ ਧਾਮ ਤੋਂ ਸਿੱਧਾ ਹੀ ਬਿਨਾਂ ਸਟੇ ਕੀਤੇ ਅਸੀਂ ਜਾ ਰਹੇ ਹਾਂ ਜੀ ਗੋਬਿੰਦ ਘਾਟ। ਫਿਲਹਾਲ ਹਨੇਰਾ ਹੋਣ ਵਾਲਾ ਹੈ ਤੇ ਅੱਗੇ ਹਨੇਰੇ 'ਚ ਮੈਨੂੰ ਤਾਂ ਲੱਗਦਾ ਨਹੀਂ ਕੁਝ ਦਿਖਾਈ ਦਊਗਾ। ਤੇ ਨੈਕਸਟ ਜਿਹੜੀ ਅਪਡੇਟ ਹੈ ਅਸੀਂ ਗੋਬਿੰਦ ਧਾਮ, ਸੋਰੀ ਗੋਬਿੰਦ ਘਾਟ, ਗੋਬਿੰਦ ਘਾਟ ਪਹੁੰਚ ਕੇ ਹੀ ਦੇਵਾਂਗੇ। ਤੇ ਰਾਈਟ now sunset ਵੀ ਹੋ ਚੁੱਕਿਆ ਔਰ ਹਨੇਰਾ ਹੋਣਾ ਸ਼ੁਰੂ ਹੋ ਚੁੱਕਿਆ ਔਰ ਰਸਤੇ ਵਿੱਚ ਵੀ ਮੈਨੂੰ ਲੱਗਦਾ ਆਪਾਂ ਨੂੰ ਅੱਧਾ ਘੰਟਾ ਲੱਗੂਗਾ,
ਲੱਗ ਜੂ ਅੱਧਾ ਘੰਟਾ।
ਹਨਾ, ਅਪਰੋਕਸੀਮੇਟ ਅੱਧਾ ਘੰਟਾ ਲੱਗ ਜਾਣਾ ਤੇ ਉਦੋਂ ਤੱਕ ਹਨੇਰਾ ਹੋ ਹੀ ਜਾਣਾ। ਤੇ ਅਗਲੀ ਹਾਂ, ਤੇ ਅੱਗੇ ਵੀਡੀਓ ਹੁਣ ਆਪਾਂ ਪਾਵਾਂਗੇ ਜੀ ਗੋਬਿੰਦ ਘਾਟ ਹੀ ਜਾ ਕੇ ਤੇ ਆਪਣੀ ਟਰੈਕਿੰਗ ਖਤਮ ਕਰਕੇ।
ਹਨੇਰਾ ਇੱਧਰ ਜਲਦੀ ਹੋ ਜਾਂਦਾ ਨਾ ਥੋੜਾ।
ਲੈ ਵੀ ਮਿੱਤਰੋ, ਵੈਸੇ ਤਾਂ ਮੈਂ ਕਿਹਾ ਸੀ ਵੀਡੀਓ ਪਾਵਾਂਗੇ ਅਸੀਂ ਰਾਤ ਨੂੰ ਜਦੋਂ ਉੱਥੇ ਪਹੁੰਚ ਗਏ, ਪਰ ਹਨੇਰੇ ਦੇ ਵਿੱਚ ਜਾਂਦੇ ਜਾਂਦੇ ਨਾ ਗਰੁੱਪ ਦੇ ਵਿੱਚ ਸੀਗੇ ਅਸੀਂ ਤੇ ਗਰੁੱਪ ਦੇ ਵਿੱਚ ਗੱਲਾਂ ਬਾਤਾਂ ਕਰਦੇ ਜਾਂਦੇ ਆ ਤੇ ਨਾਲ ਸਾਡੇ ਨੇ ਬਾਬਾ ਜੀ, ਬਹੁਤ ਵਧੀਆ ਵਧੀਆ ਗੱਲਾਂ ਸੁਣਾਉਂਦੇ ਨੇ ਸਾਨੂੰ। ਤੇ ਮਤਲਬ ਰਾਤ ਦੀ ਟਰੈਕਿੰਗ ਦਾ ਨਜ਼ਾਰਾ ਕੁਛ ਅਲੱਗ ਹੀ ਹੈ। ਸਵੇਰੇ ਵੀ ਅਸੀਂ ਰਾਤ ਦੀ ਟਰੈਕਿੰਗ ਕੀਤੀ ਸੀ ਤੇ ਹੁਣ ਵੀ ਰਾਤ ਹੋਣ ਵਾਲੀ ਹੈ ਤੇ ਰਾਤ ਦੀ ਟਰੈਕਿੰਗ ਕੰਟੀਨਿਊ ਸਾਡੀ ਜਾਰੀ ਹੈ। ਤੇ ਮਤਲਬ ਇੱਕ ਨਵਾਂ ਜਿਹਾ ਐਕਸਪੀਰੀਅੰਸ ਹੈ, ਅਲੱਗ ਹੀ ਐਕਸਪੀਰੀਅੰਸ ਹੈ ਔਰ ਨੇਚਰ ਨੂੰ ਰਾਤ ਨੂੰ ਵੀ ਫੀਲ ਕਰਨ ਦਾ ਅਲੱਗ ਹੀ ਮਜ਼ਾ ਹੈ। ਮਜ਼ਾ ਆ ਰਿਹਾ ਕਿਉਂਕਿ ਅਸੀਂ ਗਰੁੱਪ ਦੇ ਵਿੱਚ ਆ, ਕੋਈ ਡਰ ਵਾਲੀ ਗੱਲ ਨਹੀਂ ਹੈਗੀ ਔਰ ਗਰੁੱਪ ਦੇ ਵਿੱਚ ਗੱਲਾਂ ਬਾਤਾਂ ਕਰਦੇ ਜਾਂਦੇ ਆ। ਤੇ ਬਾਬਾ ਜੀ ਪ੍ਰਵਚਨ ਸੁਣਾ ਦਿਓ ਕੋਈ ਫਿਰ। ਮੈਂ ਤਾਂ ਤੁਹਾਡੀ ਇੱਥੇ ਪ੍ਰੇਜ਼ ਕਰ ਰਿਹਾ ਕਿ ਸਾਡੇ ਨਾਲ ਬਾਬਾ ਜੀ ਨੇ ਸਾਨੂੰ ਬਹੁਤ ਵਧੀਆ ਵਧੀਆ ਪ੍ਰਵਚਨ ਸੁਣਾ ਰਹੇ ਨੇ ਰਾਤ ਦੀ ਟਰੈਕਿੰਗ ਦੇ ਦੌਰਾਨ, ਤੇ ਬਾਬਾ ਜੀ ਕਹਿੰਦੇ ਮੈਂ ਨਹੀਂ ਸੁਣਾਉਣੇ ਲਾਈਵ। ਹਾਂਜੀ ਬਾਬਾ ਜੀ ਬੋਲੋ, ਕੀ ਕਹਿੰਦੇ ਸੀ ਤੁਸੀਂ?
ਸਤਿਗੁਰਾਂ ਨੇ ਕਿਰਪਾ ਬਹੁਤ ਮਹਾਨ ਬੜੀ ਕਿਰਪਾ ਕੀਤੀ। ਅੰਮ੍ਰਿਤ ਵੇਲੇ 3 ਵਜੇ ਤੋਂ ਚੱਲੇ ਹੋਏ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਵੱਲ ਪਹੁੰਚ ਚੁੱਕੇ ਹਾਂ। ਥੋੜਾ ਜਿਹਾ ਰਸਤਾ ਰਹਿ ਗਿਆ ਭਾਈ, ਤੇ ਬਹੁਤ ਆਨੰਦ ਆਇਆ। ਸੇਵਾਦਾਰ ਬਹੁਤ ਚੰਗੇ ਨੇ, ਨੌਜਵਾਨ ਬੜੇ ਜੋਸ਼ ਭਰੇ ਨੇ, ਜਿਹੜੇ ਫੱਟੜ ਹੋਏ ਸਿੰਘ ਨੇ ਉਹਨਾਂ ਨੂੰ ਵੀ ਲਿਆਉਂਦੇ ਨੇ ਨਾਲ ਚੱਕ ਚੱਕ ਕੇ। ਇਹ ਬਹੁਤ ਚੰਗੀ ਗੱਲ ਆ। ਹਰ ਇੱਕ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ।
ਹਾਂਜੀ ਹਾਂਜੀ,
ਕੋਈ ਵੀ ਨੌਜਵਾਨ ਆ, ਕੋਈ ਦੇਖੇ ਬਜ਼ੁਰਗ, ਕੋਈ ਬੱਚਾ ਜਾਂ ਕੋਈ ਫੱਟੜ ਬੰਦਾ ਦੇਖੇ ਤਾਂ ਉਹਨੂੰ ਨਾਲ ਲਿਆਵੇ, ਇਹ ਚੰਗੀ ਗੱਲ ਆ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹੀ ਸੇਵਾ ਲੱਗਣੀ ਹੈ।
ਠੀਕ ਹੈ ਬਾਬਾ ਜੀ, ਓਕੇ।
ਬਾਕੀ ਜਿਹੜੇ ਆ ਹੁੱਲੜਬਾਜੀ ਕਰਦੇ ਨੇ, ਉਹਨਾਂ ਨਾਲੋਂ ਵੀ ਸੇਵਾਦਾਰ ਚੰਗੇ ਨੇ।
ਅੱਛਾ ਜੀ।
ਬਹੁਤ ਚੰਗੇ ਨੇ। ਬਾਕੀ ਚਲੋ ਵਿੱਚ ਹੁੰਦੇ ਨੇ ਨੌਜਵਾਨ ਜਿਹੜੇ ਹੁੱਲੜਬਾਜੀ ਕਰਦੇ ਨੇ। ਫਿਲਹਾਲ ਮੈਨੂੰ ਰਸਤੇ ਦੇ ਵਿੱਚ ਬਹੁਤ ਚੰਗੇ ਨੌਜਵਾਨ ਸਾਰੇ ਚੰਗੇ ਮਿਲੇ, ਜਿਹੜੀ ਸੰਗਤ ਜਿਹੜੇ ਤੇ ਦਰਸ਼ਨ ਕਰਨ। ਕਿਸੇ ਨੇ ਵੀ ਕੋਈ ਹੁੱਲੜਬਾਜੀ, ਕੋਈ ਧੱਕਾ ਮੁੱਕੀ ਕੁਛ ਨਹੀਂ ਕੀਤਾ। ਐਨ ਪੂਰੇ ਚੰਗੇ ਤਰੀਕੇ ਨਾਲ, ਐਨ ਪੂਰੇ ਆਨੰਦ ਨਾਲ ਦਰਸ਼ਨ ਕਰਕੇ ਆਏ ਨੇ ਮਹਾਰਾਜ ਦੇ।
ਰਾਤ ਦੀ ਟਰੈਕਿੰਗ ਦਾ ਮਜ਼ਾ ਆ ਰਿਹਾ ਬਾਬਾ ਜੀ?
ਹਾਂ ਹਾਂ, ਬਹੁਤ ਆਨੰਦ।
ਸਵੇਰੇ ਵੀ ਆਪਾਂ ਰਾਤ ਨੂੰ ਹੀ ਕਰਕੇ ਗਏ ਸੀ ਤੇ ਹੁਣ ਸ਼ਾਮ ਨੂੰ ਵੀ ਆਪਾਂ ਇਕੱਠੇ ਹੀ ਰਾਤ ਨੂੰ ਹੀ ਕਰਦੇ ਪਏ ਨਾ।
ਹਾਂ, ਕਿਰਪਾ ਮਾਲਕ ਦੀ, ਬਹੁਤ ਆਨੰਦ। ਇਹਦਾ ਚਲੋ ਨਹੀਂ ਤਾਂ ਦਿਨੇ ਹੋ ਜਾਂਦੀ ਇਹ ਟਰੈਕਿੰਗ, ਤੇ ਥੋੜਾ ਜਿਹਾ ਚਲੋ ਵਿੱਚ ਦੀ ਸੇਵਾਦਾਰ ਨੇ ਜਿਹੜੇ ਇੱਕ ਦੋ ਫੱਟੜ ਬੀਬੀਆਂ ਨੂੰ ਲੈ ਕੇ ਜਾਣ ਲੱਗ ਗਏ ਸੀ ਨਾ ਉੱਤੇ। ਉਹ ਤਾਂ ਕਰਕੇ ਫਿਰ ਉਹਦੇ ਕਰਕੇ ਲੇਟ ਹੋ ਗਏ ਸੇਵਾਦਾਰ।
ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਪਹੁੰਚਦੇ ਹਾਂ ਗੋਬਿੰਦ ਘਾਟ ਤੇ ਉੱਥੇ ਪਹੁੰਚ ਕੇ ਫਾਈਨਲੀ ਐਂਡ ਕਰਾਂਗੇ ਆਪਣੀ ਟਰੈਕਿੰਗ।